ਵਿਆਹ ਵਿੱਚ ਇੱਕੋ ਦਮ ਆ ਗਿਆ ਮੀਂਹ, ਗੱਦਿਆਂ ਥੱਲੇ ਕਰਵਾਏ ਗਏ ਮੁੰਡਾ ਕੁੜੀ ਦੇ ਫੇਰੇ, ਬਰਾਤੀ ਮੀਂਹ ਵਿੱਚ ਪਲੇਟਾਂ ਭਰ ਕੇ ਬੈਠ ਗਏ ਖਾਣ। ਦੋਸਤੋ, ਤੁਸੀਂ ਇੱਕ ਕਹਾਵਤ ਤਾਂ ਬਹੁਤ ਸੁਣੀ ਹੋਣੀ ਹੈ ਕਿ ਕਈ ਵਾਰ ਕਰੇ ਕਰਾਏ ਤੇ ਪਾਣੀ ਫਿਰ ਜਾਂਦਾ ਏ, ਪਰ ਅੱਜ ਤੁਸੀਂ ਇਸ ਦੀ ਵੀਡੀਓ ਵੀ ਦੇਖ ਲਓ ਜੋ ਕਿ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਇੱਕ ਵਿਆਹ ਵਿੱਚ ਜਦੋਂ ਵਿਆਹ ਦੇ ਸ਼ਗਨ ਸ਼ੁਰੂ ਹੋਏ ਤਾਂ ਅਚਾਨਕ ਹੀ ਮੀਂਹ ਪੈਣ ਲੱਗ ਗਿਆ, ਜਿਸ ਤੋਂ ਬਾਅਦ ਪੰਡਿਤ ਕਹਿੰਦਾ ਹੈ ਕਿ ਜੇ ਸ਼ਗਨ ਵਿਚਾਲੇ ਰੋਕ ਦਿੱਤੇ ਤਾਂ ਅਪਸ਼ਗਨ ਹੋ ਜਾਵੇਗਾ। ਕਿਸੇ ਤਰ੍ਹਾਂ ਅਗਨੀ ਕੁੰਡ ਉੱਪਰ ਕਣੀਆਂ ਪੈਣ ਤੋਂ ਰੋਕੋ ਤਾਂ ਕਿ ਵਿਆਹ ਦੇ ਸਾਰੇ ਸ਼ਗਨ ਸਹੀ ਸਮੇਂ ਤੇ ਹੋ ਸਕਣ। ਜਿਸ ਤੋਂ ਬਾਅਦ ਇੱਕ ਰਿਸ਼ਤੇਦਾਰ ਨੇ ਸਕੀਮ ਲੜਾਈ, ਜਿਹੜੇ ਗੱਦਿਆਂ ਤੇ ਰਿਸ਼ਤੇਦਾਰ ਬੈਠੇ ਸੀ ਉਸਨੇ ਉਹੀ ਗੱਦੇ ਚੱਕ ਕੇ ਮੰਡਪ ਦੇ ਉੱਪਰ ਤਰਪਾਲ ਵਾਂਗ ਤਾਣ ਦਿੱਤੇ, ਜਿਸ ਨਾਲ ਅਗਨੀਕੁੰਡ ਉੱਪਰ ਕਣੀਆਂ ਪੈਣ ਤੋਂ ਹਟ ਗਈਆਂ ਅਤੇ ਵਿਆਹ ਦੇ ਸਾਰੇ ਹੀ ਸ਼ਗਨ ਇਸੇ ਤਰ੍ਹਾਂ ਗੱਦਿਆਂ ਨਾਲ ਕਰਵਾਏ ਗਏ। ਜਿੱਥੇ ਇੱਕ ਪਾਸੇ ਵਿਆਹ ਦੇ ਸ਼ਗਨ ਹੋ ਰਹੇ ਸੀ, ਉੱਥੇ ਹੀ ਦੂਜੇ ਪਾਸੇ ਇਸ ਨੂੰ ਦੇਖ ਕੇ ਕਈ ਬਰਾਤੀ ਵੀ ਖਾਣੇ ਦੀਆਂ ਪਲੇਟਾਂ ਭਰ ਕੇ ਸਿਰਾਂ ਤੇ ਗੱਦੇ ਫੜ ਕੇ ਹੇਠਾਂ ਜ਼ਮੀਨ ਤੇ ਬੈਠ ਕੇ ਹੀ ਖਾਣਾ ਖਾਣ ਲੱਗ ਗਏ। ਸੋ ਕੁੜੀ ਵਾਲਿਆਂ ਦੇ ਕੀਤੇ ਗਏ ਵਿਆਹ ਦੇ ਸਾਰੇ ਪ੍ਰਬੰਧਾਂ ਤੇ ਹੀ ਰੱਬ ਨੇ ਮਿੰਟਾਂ ਵਿੱਚ ਹੀ ਪਾਣੀ ਫੇਰ ਦਿੱਤਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।